ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 6-7 ਦਿਨਾਂ ਦੇ ਮੌਸਮ ਦੀ, ਯਾਨੀ ਕਿ 10 ਦਸੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਮੌਸਮ ਦੀ ਜੇਕਰ ਗੱਲ ਕਰੀਏ ਤੇ ਅੱਜ ਲਗਭਗ ਸਵੇਰ ਵੇਲੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਦਰਜ ਹੋਈ ਹੈ, ਖਾਸ ਕਰ ਤਰਨਤਾਰਨ ਸਾਹਿਬ ਦੇ ਕੁਝ ਖੇਤਰ ਔਰ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਦੇ ਕੁਝ ਖੇਤਰਾਂ ਦੇ ਵਿੱਚ। ਪੱਛਮੀ ਸਿਸਟਮ ਪ੍ਰਭਾਵਿਤ ਕਰ ਰਿਹਾ ਸੀ, ਜਿਹੜਾ ਕਿ ਹੁਣ ਅੱਗੇ ਪਾਰ ਲੰਘ ਚੁੱਕਿਆ ਜੀ, ਤਾਂ ਮੌਸਮ ਇਸ ਵੇਲੇ ਬਿਲਕੁਲ ਸਾਫ਼ ਹੈ। ਰਾਤ ਦੀ ਗੱਲ ਕਰੀਏ, ਮੌਸਮ ਬਿਲਕੁਲ ਸਾਫ਼ ਰਹਿਣਾ ਜੀ। ਟੈਂਪਰੇਚਰ ਵਾਲੇ ਪੱਖ ਤੋਂ ਆਉਂਦੇ ਦਿਨਾਂ ਦੇ ਦਰਮਿਆਨ ਗਿਰਾਵਟ ਜਿਹੜੀ ਆ ਸੰਭਵ ਹੈ। 1-2 ਡਿਗਰੀ ਟੈਂਪਰੇਚਰ ਜਿਹੜੇ ਹੇਠਾਂ ਆਉਣਗੇ ਤੇ ਸੀਤ ਲਹਿਰ ਦਾ ਅਲਰਟ ਹੈ ਜਿਹੜਾ ਉਹ ਮੌਸਮ ਵਿਭਾਗ ਨੇ ਜਾਰੀ ਕਰਤਾ ਹੈ ਤੇ ਆਉਂਦੇ ਦਿਨਾਂ ਦੇ ਦਰਮਿਆਨ ਸੀਤ ਲਹਿਰ ਪੰਜਾਬ ਦੇ ਵਿੱਚ ਚੱਲ ਸਕਦੀ ਹੈ। ਫਿਲਹਾਲ ਇੱਕ ਸਿਸਟਮ ਹੋਰ ਦਸਤਕ ਦੇਵੇਗਾ ਜੀ 10 ਤਰੀਕ ਤੋਂ ਪਹਿਲਾਂ। 8 ਤੇ 9 ਤਰੀਕ ਨੂੰ ਇੱਕ ਹੋਰ ਵੈਸਟਰਨ ਡਿਸਟਰਬੈਂਸ ਪਹਾੜੀ ਖੇਤਰਾਂ ਦੇ ਵਿੱਚ ਸਰਗਰਮ ਹੋਵੇਗਾ, ਪੱਛਮੀ ਸਿਸਟਮ, ਜਿਹਦੇ ਸਦਕਾ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਹਲਕੀ ਬੂੰਦਾਬਾਂਦੀ ਦੇ ਆਸਾਰ ਬਣਨਗੇ 8 ਤੇ 9 ਤਰੀਕ ਨੂੰ। ਤੇ ਇਸ ਤੋਂ ਇਲਾਵਾ ਕੋਈ ਵੱਡੇ ਲੈਵਲ ਦੇ ਮੀਂਹ ਝੱਖੜ ਦੇ ਫਿਲਹਾਲ ਆਸਾਰ ਨਹੀਂ ਹੈ। ਸਿਸਟਮ ਬੈਕ ਟੂ ਬੈਕ ਆ ਰਹੇ ਨੇ ਜੀ, ਜਿਹਦੇ ਨਾਲ ਠੰਡ ਦੇ ਵਿੱਚ ਵਾਧਾ ਜਿਹੜਾ ਦਰਜ ਹੋ ਸਕਦਾ। ਆਉਂਦੇ ਦਿਨਾਂ ਦੇ ਦਰਮਿਆਨ ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ ਤੇ ਜਿਹੜਾ 8-9 ਵਾਲਾ ਸਿਸਟਮ ਆਵੇਗਾ ਜੀ, ਕੋਈ ਵੱਡੇ ਲੈਵਲ ਤੇ ਪ੍ਰਭਾਵਿਤ ਨਹੀਂ ਕਰੇਗਾ। ਟੁੱਟਵੀਂ ਬੱਦਲਵਾਈ ਗੁਜ਼ਰਦੀ ਰਹੇਗੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਤੇ ਕੁਝ ਕੁ ਖੇਤਰਾਂ ਦੇ ਵਿੱਚ ਹਲਕੀ ਬੂੰਦਾਬਾਂਦੀ ਦੇ ਆਸਾਰ ਰਹਿਣਗੇ। ਜੇਕਰ ਇੱਕ ਨਜ਼ਰ ਤਾਜ਼ਾ ਅੰਕੜਿਆਂ ਤੇ ਲਾਈਏ ਜਿਹੜੇ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਤੇ 8 ਤੇ 9 ਤਰੀਕ ਤੱਕ ਕੋਈ ਵੱਡੇ ਲੈਵਲ ਤੇ ਫਿਲਹਾਲ ਮੀਂਹ ਝੱਖੜ ਦੇ ਆਸਾਰ ਨਹੀਂ ਹੈ। ਡਰਾਈ ਰਹੇਗਾ ਮੌਸਮ, ਯਾਨੀ ਕਿ ਖੁਸ਼ਕ ਰਹੇਗਾ। ਚੇਤਾਵਨੀ ਜਿਹੜੀ ਧੁੰਦ ਵਾਲੇ ਪੱਖ ਤੋਂ ਜਾਰੀ ਕੀਤੀ ਗਈ ਸੀ ਮੌਸਮ ਵਿਭਾਗ ਨੇ, ਉਹ ਤੋਂ ਵੀ ਹੁਣ ਰਾਹਤ ਰਹੇਗੀ। ਧੁੰਦ ਜਿੱਥੇ ਜ਼ਮੀਨੀ ਲੈਵਲ ਤੇ ਕੁਝ ਖੇਤਰਾਂ ਦੇ ਵਿੱਚ ਜੇਕਰ ਬਣਦੀ ਹੈ ਸਵੇਰ ਵੇਲੇ, ਉਹ ਵੀ ਦਿਨ ਚੜ੍ਹਨ ਦੇ ਨਾਲ ਜਿਹੜੀ ਆ ਉੱਡ ਜਾਏਗੀ ਤੇ ਮੌਸਮ ਆਪਣਾ ਲਗਭਗ ਧੁੱਪਾਂ ਵਾਲਾ ਰਹੇਗਾ। ਧੁੱਪ ਜਿਹੜੀ ਆ ਆਉਂਦੇ ਦਿਨਾਂ ਦੇ ਦਰਮਿਆਨ ਵੀ ਲੱਗਦੀ ਰਹੇਗੀ। ਏਅਰ ਕੁਆਲਿਟੀ ਇੰਡੈਕਸ ਤੋਂ ਫਿਲਹਾਲ ਰਾਹਤ ਨਹੀਂ ਹੈ ਜੀ। ਧੂੰਏਂ ਵਾਲੇ ਪੱਖ ਤੋਂ ਪੋਲਿਊਸ਼ਨ ਉਸੇ ਤਰ੍ਹਾਂ ਉਸੇ ਲੈਵਲ ਦੇ ਆਸ-ਪਾਸ ਜਿਹੜਾ ਬਣਿਆ ਹੋਇਆ ਤੇ ਇਸ ਲਈ ਆਉਂਦੇ ਦਿਨਾਂ ਤੱਕ ਜਦ ਤੱਕ ਮੀਂਹ ਨਹੀਂ ਦਰਜ ਹੁੰਦੇ ਤੇ ਪੋਲਿਊਸ਼ਨ ਦਾ ਲੈਵਲ ਉਸੇ ਤਰ੍ਹਾਂ ਬਰਕਰਾਰ ਰਹਿਣਾ। ਜਦੋਂ ਤੋਂ ਵੱਡਾ ਸਿਸਟਮ ਲੱਗ ਗਿਆ ਤੇ ਵੱਡੇ ਮੀਂਹ ਜਦੋਂ ਦਰਜ ਹੋ ਗਏ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਕੋਈ ਐਸਾ ਸਿਸਟਮ ਆਉਂਦਾ ਜਿਹੜਾ ਕਿ ਪ੍ਰਭਾਵਿਤ ਕਰੇ, ਮੀਂਹ ਦਰਜ ਕਰਾਵੇ, ਤੇ ਫਿਰ ਪੋਲਿਊਸ਼ਨ ਤੋਂ ਜਿਹੜੀ ਆ ਰਾਹਤ ਮਿਲੇਗੀ, ਨਹੀਂ ਤਾਂ ਏਅਰ ਕੁਆਲਿਟੀ ਇੰਡੈਕਸ ਇਸੇ ਤਰ੍ਹਾਂ ਜਾਰੀ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ।